ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਗੁਰਲਾਲ ਸਿੰਘ ਦੇ ਕੋਲ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਵੀਰ ਪਸ਼ੂ ਲੈ ਕੇ ਆਉਂਦਾ ਇਸੇ ਤਰ੍ਹਾਂ, ਤੇ ਜ਼ਿਆਦਾਤਰ ਵਹਿੜਾਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਨੇ ਇਸ ਘਰੋਂ। ਸੋ ਦੋਸਤੋ, ਅੱਜ ਇਸ ਕਵਰੇਜ ਵਿੱਚ ਤਿੰਨ ਪਸ਼ੂ ਦਿਖਾਉਣੇ ਆ ਤੁਹਾਨੂੰ, ਤਿੰਨੇ ਵਹਿੜਾਂ ਨੇ, ਤੇ ਇੱਕ ਤਾਂ ਬਿਲਕੁਲ ਜਸਟ ਕੋਈ ਦੋ ਚਾਰ ਮਿੰਟ ਪਹਿਲਾਂ ਜਿਹੜੀ ਦੋਸਤੋ ਇਹ ਸੂਈ ਵਹਿੜ ਆ। ਬਾਕੀ ਤੁਸੀਂ ਦੇਖ ਸਕਦੇ ਜੇ ਵੀਡੀਓ ਦੇ ਵਿੱਚ। ਅੱਜ ਇੱਕੀ ਜਨਵਰੀ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਹਾਂ, ਮਾਰਨਿੰਗ ਸਵੇਰ ਬਾਈ ਜਨਵਰੀ ਨੂੰ ਸਵੇਰ ਛੇ ਸੱਤ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਪਸ਼ੂ ਸੂਏ ਸਵਾਏ ਆ ਦੋਸਤੋ, ਗੱਭਣ, ਤੇ ਦੁੱਧ ਕਿੰਨਾ ਇਹਨਾਂ ਪਸ਼ੂਆਂ ਥੱਲੇ, ਕੀ ਰੇਟ ਭਾਅ ਪੜਤਾ ਰਹੂਗਾ, ਪੂਰੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰ ਸਿੰਘ ਕਰਨੀ ਆ ਦੋਸਤੋ, ਭਿੱਖੀਵਿੰਡ ਤੋਂ ਤਕਰੀਬਨ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਗੁਰਲਾਲ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ ਮੇਰਾ ਜੀ, ਬੜੀ ਕਿਰਪਾ ਵਾਹਿਗੁਰੂ ਦੀ ਜੀ।
ਕਾਇਮ ਸੇ ਤਾਂ ਠੀਕ ਆ ਜੀ।
ਹਾਂਜੀ ਹਾਂਜੀ,
ਅੱਛਾ ਗੁਰਲਾਲ ਬਾਈ, ਕਿਵੇਂ ਚੱਲੀ ਜਾਂਦੇ ਵਧੀਆ ਪਸ਼ੂ ਵਪਾਰ ਦੇ ਕੰਮ?
ਬੜੀ ਬੜੀ ਕਿਰਪਾ ਸੰਧੂ ਸਾਹਿਬ ਮਹਾਰਾਜ ਦੀ, ਤੇ ਵਿਕੀ ਜਾਂਦਾ ਮਾਲ, ਰੋਜ਼ ਹੀ ਦੋ ਤਿੰਨ ਆਉਂਦੀਆਂ ਕਰਮ ਵਾਲੀਆਂ ਵਿਕ ਜਾਂਦੀਆਂ ਜੀ।
ਠੀਕ ਆ ਜੀ।
ਜੀ
ਬਾਕੀ ਚਲੋ ਪਸ਼ੂ ਵਹਿੜਾਂ ਵੀ ਚੰਗੀਆਂ ਹੁੰਦੀਆਂ ਨੇ, ਰੇਟ ਪੜਤਾ ਵੀ ਚਲੋ ਜਾਇਜ਼ ਆ ਵਹਿੜਾਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਭਾਅ ਨਿੱਕੇ ਨਿੱਕੇ ਮੁੱਲ ਸੰਧੂ ਸਾਹਿਬ ਆਪਣੇ ਤੋਂ ਹੁੰਦੇ ਆ, ਤੁਹਾਨੂੰ ਪਤਾ ਵੱਛੀਆਂ ਚੰਗੀਆਂ ਹੁੰਦੀਆਂ, ਭਾਅ ਛੋਟੇ ਹੁੰਦੇ ਆ।
ਅੱਜ ਫਿਰ ਮੈਨੂੰ ਤਾਂ ਕਿੰਨੇ ਕਿੰਨੇ ਛੋਟੇ ਮੁੱਲ ਕਰ ਦਈਏ ਫਿਰ
ਸੰਧੂ ਸਾਹਿਬ ਅੱਜ ਤੀਹ ਹਜ਼ਾਰ ਤੋਂ ਲੈ ਕੇ ਤੇ ਪਚਵੰਜਾ ਹਜ਼ਾਰ ਤੱਕ ਆਪਾਂ ਦੇ ਦੇਣੀਆਂ ਵੱਛੀਆਂ, ਬਸ ਖਰੀਆਂ ਵੱਡੀਆਂ ਵਹਿੜਾਂ।
ਤੀਹ ਹਜ਼ਾਰ ਤੋਂ ਲੈ ਕੇ ਪਚਵੰਜਾ ਤੱਕ।
ਹਾਂਜੀ,
ਲਓ ਵੀ ਦੋਸਤੋ, ਤੀਹ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ ਰੇਟ ਮਿਲ ਜੂਗਾ ਤੁਹਾਨੂੰ ਅੱਜ। ਤੇ ਵਹਿੜਾਂ ਵੀਰ ਗੁਰਲਾਲ ਸਾਰੀਆਂ ਸੂਈਆਂ ਸਵਾਈਆਂ ਨੇ,
ਨਹੀਂ ਸੰਧੂ ਸਾਹਿਬ ਦੋ ਵਹਿੜਾਂ ਸੂਈਆਂ, ਇੱਕ ਬਿਲਕੁਲ ਤਿਆਰ ਵਾ।
ਇੱਕ ਤਿਆਰ ਆ।
ਹਾਂਜੀ, ਅਜੇ ਹਫਤਾ ਇੱਕ ਲੈ ਜੂਗੀ ਵੱਛੀ ਇੱਕ, ਦੂਜਾ ਸੂਆ ਆ।
ਠੀਕ ਹੈ ਜੀ,
ਇੱਕ ਜਰਸੀ ਤੇ ਐਚ ਐਫ ਕ੍ਰਾਸ ਅਜੇ ਸੂ ਗਈ ਜਿਹੜੀ ਆ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ, ਇੱਕ ਆ ਵਹਿੜ ਪਹਿਲਣ ਸੂਈ ਆ, ਅੱਜ ਸੂਈ ਨੂੰ ਪੰਜਵਾਂ ਛੇਵਾਂ ਦਿਨ ਜੇ, ਇਹਦੇ ਥੱਲੇ ਕੋਈ ਛੇ ਸੱਤ ਕਿਲੋ ਬੌਲਾ ਲਾ ਲਓ, ਦੁੱਧ ਲਾ ਲਓ ਵੀ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ ਜੀ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਤੇ ਆਜੋ ਸ਼ੁਰੂਆਤ ਕਿਹੜੇ ਬੰਨੇ ਕਰਦੇ ਆ?
ਇੱਥੋਂ ਹੀ ਸੰਧੂ ਸਾਹਿਬ ਸੂਈ ਤੋਂ ਕਰ ਲਈਏ ਜਿਹੜੀ ਉਹਨੇ ਸੂਈ।
ਲਓ ਦੋਸਤੋ, ਜਿਹੜੀ ਕੁਝ ਕੁ ਸਮਾਂ ਹੁਣ ਦੋ ਚਾਰ ਮਿੰਟ ਪਹਿਲਾਂ ਸੂਈ ਆ ਬੈੜ, ਇਹ ਤੋਂ ਆਪਾਂ ਸਟਾਰਟਿੰਗ ਕਰਦੇ ਆ। ਤੇ ਗੁਰਲਾਲ ਭਾਈ, ਇਹ ਸੂਆ ਕਿੰਨਾ ਹੋਊਗਾ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ।
ਦੂਜਾ।
ਹਾਂਜੀ, ਇਹ ਜਰਸੀ ਤੇ ਐਚ ਐਫ ਦਾ ਕ੍ਰਾਸ ਆ ਜੀ।
ਠੀਕ ਹੈ ਜੀ।
ਜੀ
ਲਓ ਦੋਸਤੋ, ਕ੍ਰੋਸ ਪਣ ਦੇ ਵਿੱਚ ਆ, ਜਰਸੀ ਤੇ ਐਚ ਐਫ ਦਾ ਕ੍ਰੋਸ ਆ। ਕੱਦ ਕੁੱਦ ਤੁਸੀਂ ਆਪ ਹੀ ਵੇਖ ਕੇ ਜੱਜਮੈਂਟ ਕਰ ਲਿਓ, ਵੱਡਾ ਕੱਦ ਆ। ਠੀਕ ਆ ਜੀ। ਬੇਲ ਬੂਲ ਚੰਗੀ ਆ, ਲੰਬਾਈ ਲੰਬੂਈ ਤੁਸੀਂ ਵੇਖੋ ਕਾਫੀ ਸੋਹਣੀ ਆ, ਲੰਮੀ ਕਾਫੀ ਆ। ਬਾਕੀ ਥਣ ਵੀ ਜਿਹੜਾ ਦੋਸਤੋ ਮੱਝਾਂ ਦਾ ਥਣ ਲੱਗਾ। ਠੀਕ ਆ। ਤੇ ਬਾਕੀ ਆ ਬੱਚਾ ਜਿਹੜਾ ਤੁਸੀਂ ਵੇਖ ਸਕਦੇ ਜੇ ਮਗਰ ਮੇਲ ਕਾਫ ਆ, ਬੱਚੇ ਨੂੰ ਬਿਲਕੁਲ ਚੱਟਣ ਡਈ ਆ, ਕੋਈ ਦੋ ਚਾਰ ਪੰਜ ਮਿੰਟ ਪਹਿਲਾਂ ਜਿਹੜੀ ਸੂਈ ਆ।
ਬਾਕੀ ਠੰਡੀ ਠੁੰਡੀ ਬੜੀ ਸੰਧੂ ਸਾਹਿਬ।
ਠੀਕ ਹੈ ਜੀ,
ਹਾਂਜੀ, ਇਸ ਤਰ੍ਹਾਂ ਬੈਠੇ ਰਹੋ ਭਲਾ
ਠੀਕ ਹੈ ਜੀ।
ਜੀ।
ਸੋ ਬਹੁਤ ਸੋਹਣੀ ਕੁਆਲਿਟੀ ਹੈ ਥਣ ਦੀ ਵੀਰ ਗੁਰਲਾਲ ਸਿਆਂ।
ਹਾਂਜੀ
ਤੇ ਬਾਕੀ ਤੁਸੀਂ ਤਾਂ ਚਲੋ ਤਿੱਪ ਕੇ ਲਿਆਂਦੀ ਸੀ, ਪਰ ਹੁਣ ਕੋਈ ਵੀਰ ਆਵੇ ਆਪਦੀ ਚੋਕੇ ਤਸੱਲੀ ਕਰਕੇ ਲੈ ਜਾਵੇ।
ਸੰਧੂ ਸਾਹਿਬ ਭਲਾ ਤੈਨੂੰ ਤਿੱਪ ਕੇ ਵੀ ਕਰਮ ਵਾਲੀ ਨੂੰ ਲੈ ਜਾਂਦੇ ਨਾ ਗੱਭਣ ਨੂੰ, ਤਾਂ ਵੀ ਆਪਣੀ ਗਰੰਟੀ ਸੀ।
ਆਹ
ਬਾਕੀ ਹੁਣ ਤੇ ਸੂਪ ਹੀ ਆ, ਹੁਣ ਤੇ ਕੋਈ ਝਿਜਕਾ ਨਹੀਂ ਰਹਿ ਗਈ, ਦੋ ਡੰਗ ਤਿੰਨ ਡੰਗ ਐ ਤਸੱਲੀ ਕਰਕੇ ਆਪਣੇ ਘਰੋਂ ਖੜਨ ਜੀ।
ਬਿਲਕੁਲ ਜੀ, ਬਿਲਕੁਲ।
ਜੀ ਦੁੱਧ ਸੰਧੂ ਸਾਹਿਬ ਇਹਨੇ ਪਹਿਲੇ ਸੂਏ ਪੰਦਰਾਂ ਸੋਲਾਂ ਸਤਾਰਾਂ ਕਿਲੋ ਦੇ ਲਾਗੇ ਬੰਨੇ ਕੱਢਿਆ ਵਾ ਦੁੱਧ।
ਹੂੰ
ਚਲੋ ਐਰਕੀ ਆਪਾਂ ਉਮੀਦ ਕਰ ਸਕਦੇ ਹਾਂ ਬਈ ਵੀਹ ਕਿਲੋ ਨੂੰ ਟੱਕਰ ਲਾਊਗੀ, ਨਹੀਂ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਠੰਡਾ ਦਊਗੀ ਦੂਜਾ ਸੂਆ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਫਿਲਹਾਲ ਸੂਈ ਸਵਾਈ ਆ, ਬੌਲੇ ਤੇ ਆ, ਬੌਲੇ ਤੋਂ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਬਾਕੀ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਦੇ ਨਾਲ ਤੋੜ ਕੇ ਵੀ ਦਿਖਾ ਦਿੰਨੇ ਆ।
ਤੇ ਹਜੇ ਜੇਰ ਜੂਰ ਪੈਣੀ ਬਾਕੀ ਹੈ ਦੋਸਤੋ। ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ ਸੀ ਵੀ ਕੋਈ ਚੰਦ ਕੁ ਮਿੰਟ ਪਹਿਲਾਂ ਹਜੇ ਸੂਈ ਆ ਕਰਮਾਂ ਵਾਲੀ, ਤੇ ਜੇਰ ਜੂਰ ਪਾ ਦੇਊਗੀ। ਉਹਦੀ ਤੁਸੀਂ ਡਿਟੇਲ ਖਾਸ ਤੌਰ ਤੇ ਜਿਹੜਾ ਕੋਈ ਖਰੀਦਦਾਰ ਵੀਰ ਆਊਗਾ ਉਹਦੀ ਡਿਟੇਲ ਤੁਸੀਂ ਮੌਕੇ ਤੇ ਲੈ ਲਿਓ। ਆ ਲਓ ਜੀ, ਆ ਲਓ, ਲਓ ਜੀ।
ਪ੍ਰਦੀਪ ਹਿੱਕੀ ਮਗਰੋਂ।
ਸੋ ਥਣ ਥੁਣ ਦੀ ਬਹੁਤ ਖੂਬਸੂਰਤ ਸ਼ਾਨਦਾਰ ਕੁਆਲਿਟੀ ਹੈ ਦੋਸਤੋ। ਥਣ ਥੁਣ ਬਹੁਤ ਕਾਇਮ ਲੱਗਾ, ਮੁੱਠੀ ਥਣ ਆ, ਰੁੱਗ ਰੁੱਗ ਥਣ ਆ, ਦੋਹਰਾ ਥਣ ਆਪਾਂ ਕਹਿ ਦਿੰਦੇ ਆ ਵੀ ਮੱਝਾਂ ਵਾਲਾ ਥਣ, ਠੀਕ ਆ ਜੀ। ਸੋ ਬਾਕੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਕੋਈ ਵੀਰ ਆਣ ਕੇ ਆਪਦੀ ਦੋ ਡੰਗ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਜੇਰ ਜੂਰ ਪ੍ਰੋਪਰ ਪਾ ਦੂਗੀ, ਉਹਦੀ ਡਿਟੇਲ ਤੁਸੀਂ ਵਿਸ਼ੇਸ਼ ਤੌਰ ਤੇ ਦੋਸਤੋ ਵੀਰ ਦੇ ਨਾਲ ਸੰਪਰਕ ਕਰਕੇ ਲੈ ਲਿਓ, ਠੀਕ ਆ। ਤੇ ਬਾਕੀ ਬਾਈ ਗੁਰਲਾਲ ਥੋੜਾ ਜਿਹਾ ਵੀਡੀਓ ਵੀ ਵੀਰਾਂ ਦੀ ਜ਼ਰੂਰ ਬਣਾ ਕੇ ਰੱਖ ਲਿਓ, ਠੀਕ ਆ।
ਸੰਧੂ ਸਾਹਿਬ, ਜਿਹੜਾ ਭੈਣ ਭਰਾ ਖਰੀਦੂਗਾ, ਜਦੋਂ ਵੀ ਇਹਨੇ ਜੇਰ ਪਾਤੀ, ਪ੍ਰੋਪਰ ਜੇਰ ਦੀ ਵੀਡੀਓ ਆਪਾਂ ਬਣਾ ਲੈਣੀ ਆ ਤੇ ਐਂ ਤਸੱਲੀ ਨਾਲ ਵੀਡੀਓ ਵਿਖਾ ਦਾਂਗੇ ਜੀ।
ਆਹਾ ਬਿਲਕੁਲ ਵੀਰ। ਤੇ ਗੁਰਲਾਲ ਬਾਈ ਇਹ ਅੱਜ ਆਪਾਂ ਕਿੱਥੋਂ ਤੱਕ ਦੇ ਦੇਣੀ ਆ ਵੀ ਲਾਸਟ ਜਿਹੜਾ ਲੈਣ
ਸੰਧੂ ਸਾਹਿਬ, ਮੁੱਲ ਤੇ ਐਵੇਂ ਸੱਠ ਪੈਂਹਠ ਕਰੀ ਜਾਈਏ, ਜੋ ਮਰਜ਼ੀ ਕਰੀ ਜਾਈਏ, ਇਹ ਆਪਾਂ ਪਚਵੰਜਾ ਚੋਂ ਮਾਨਤਾਨ ਕਰਨਾ ਜੀ।
ਪਚਵੰਜਾ ਚ?
ਖੁੱਲਾ ਹੀ ਮਾਨਤਾਨ ਕਰ ਦਾਂਗੇ ਭੈਣ ਭਰਾਵਾਂ ਦਾ, ਗੱਲ ਹੀ ਕੋਈ ਨਹੀਂ ਜੀ।
ਠੀਕ ਹੈ ਜੀ। ਲਓ ਦੋਸਤੋ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਬਾਕੀ ਹਰ ਪਾਸੇ ਸਫਾਈਆਂ ਸਫੂਈਆਂ ਪੂਰੀਆਂ, ਲੇਵੇ ਅੱਡਰ ਵਾਲੇ ਪਾਸੇ ਵੀ ਸਫਾਈ ਸਫੂਈ ਪੂਰੀ ਆ, ਠੀਕ ਆ ਜੀ।
ਠੰਡੀ ਠੁੰਡੀ ਬੜੀ ਸੰਧੂ ਸਾਹਿਬ, ਸੀਲ ਸਲੱਗ।
ਤੇ ਆ ਲਓ ਜੀ,
ਹਾਂਜੀ
ਠੀਕ ਆ। ਸੋ ਮਗਰ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ। ਇਸ ਤੋਂ ਬਾਅਦ ਵੀਰ ਗੁਰਲਾਲ ਜਿਹੜੀ ਅੱਗੇ ਸੈਕਿੰਡ ਨੰਬਰ ਤੇ ਆ ਵੈੜ,
ਹਾਂਜੀ ਸੰਧੂ ਸਾਹਿਬ, ਇਹ ਅਜੇ ਅੱਠ ਦਿਨ ਲੈ ਜਾਊਗੀ ਜੀ।
ਅੱਠ ਕੁ ਦਿਨ।
ਹਾਂਜੀ, ਦੂਜਾ ਸੂਆ ਵਾ ਤੇ ਦਿਨ ਅੱਠ ਤੋਂ ਦਸ ਵੀ ਖੜ ਸਕਦੀ ਹੈ ਜੀ।
ਹਾਂ ਠੀਕ ਹੈ ਜੀ। ਲਓ ਦੋਸਤੋ ਦੂਜਾ ਸੂਆ ਸੂਣੀ ਆ, ਅੱਠ ਕੁ ਦਿਨ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਹਾਈਟ ਮੀਡੀਅਮ ਕੋਈ ਵੀ ਕਾਊਂਟ ਕਰ ਸਕਦਾ, ਕਿਉਂਕਿ ਜਿਹੜੀ ਪਹਿਲੇ ਨੰਬਰ ਤੇ ਵੈੜ ਦਿਖਾਈ ਹੈ ਦੋਸਤੋ ਫੁੱਲ ਵੱਡੀ ਕੱਦ ਕਾਠੀ ਦੀ ਆ, ਠੀਕ ਆ, ਵੱਡੀ ਕੱਦ ਕਾਠ ਆ। ਇਹ ਮੀਡੀਅਮ ਆ, ਨਾਰਮਲੀ ਵੈੜਾਂ ਜਿਹੜੀਆਂ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਤੇ ਥੋੜਾ ਜਿਹਾ ਐਚ ਐਫ ਦਾ ਕ੍ਰੋਸ ਅੰਗ ਇਹ ਵੈੜ ਆ।
ਜੀ ਜੀ
ਬਾਕੀ ਥਣ ਥੂਣ ਕਰਮਾਂ ਵਾਲੀ ਦਾ ਇਹਦਾ ਵੀ ਚੰਗਾ ਖਾਸ ਸਪੈਸ਼ਲ ਥਣ ਆ। ਅੱਠ ਸੱਤ ਦਿਨ ਉਮੀਦ ਕਰ ਸਕਦੇ ਆ ਵੀ ਅੱਠ ਸੱਤ ਦਿਨ ਲੈ ਜੂਗੀ। ਬਾਕੀ ਲੇਵਾ ਲੂਵਾ ਹਜੇ ਲਾਹੇ ਪਈ ਆ, ਲੇਵਾ ਭਰਨਾ ਸ਼ੁਰੂ ਕੀਤਾ, ਸ਼ੁਰੂਆਤ ਕੀਤੀ ਆ ਤੇ ਬਣ ਜੂਗੀ ਕਰਮਾਂ ਵਾਲੀ। ਬਾਕੀ ਆਪਦੀ ਮਿਆਦ ਪੂਰੀ ਕਰਕੇ ਦੋਸਤੋ ਦਿਨਾਂ ਦੀ ਫਿਰ ਸੂਪੂਗੀ, ਠੀਕ ਆ। ਤੇ ਬਾਕੀ ਤਿੱਪਣ ਤੁੱਪਣ ਦੀ ਪੂਰੀ ਤਸੱਲੀ ਆ ਵੀਰ?
ਸੰਧੂ ਸਾਹਿਬ, ਜਿਹੜਾ ਭੈਣ ਭਰਾ ਇਹਨੂੰ ਲੈਂਦਾ ਗੱਭਣ ਨੂੰ ਆਪਦੇ ਘਰ, ਆਪਾਂ ਨੂੰ ਪੈਸੇ ਬਾਅਦ ਚ ਦਵੇ, ਪਹਿਲਾਂ ਲਵਾ ਕੇ ਤਸੱਲੀ ਨਾਲ ਤਿੱਪ ਕੇ ਫੇਰ ਆਪਾਂ ਨੂੰ ਰੁਪਈਏ ਦਵੇ ਜੀ।
ਹਾਂ ਠੀਕ ਆ ਵੀਰ ਗੁਰਲਾਲ।
ਜੀ
ਤੇ ਬਾਹਰ ਮਾੜਾ ਜਿਹਾ ਕੱਢ ਕੇ ਦਿਖਾਈਏ।
ਹਾਂਜੀ ਹਾਂਜੀ
ਲਓ ਵੀ ਦੋਸਤੋ ਇਹ ਜਿਹੜੀ ਸੈਕਿੰਡ ਨੰਬਰ ਤੇ ਵੈੜ ਆਪਾਂ ਦਿਖਾ ਰਹੇ ਆ ਗੱਭਣ ਆ। ਤੇ ਬਾਕੀ ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ, ਮੂੰਹ ਮੱਥਾ ਇੱਕ ਵਾਰੀ ਦਿਖਾ ਦੇਣੇ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ, ਆਹ ਕਰੋ ਚੈੱਕ, ਠੀਕ ਆ। ਹਾਈਟ ਮੀਡੀਅਮ ਆ, ਬਹੁਤੇ ਵੀਰ ਪੁੱਛਦੇ ਹੁੰਦੇ ਆ ਵੀ ਹਾਈਟ ਦੀ ਡਿਟੇਲ ਮੇਰਾ ਵੀਰ ਜ਼ਰੂਰ ਸਹੀ ਦਿਆ ਕਰੀਏ। ਹਾਈਟ ਮੀਡੀਅਮ ਆ ਵੀਰ, ਮੀਡੀਅਮ ਹਾਈਟ ਆ। ਤੇ ਬੇਲ ਵੀ ਵਾਲੀ ਮੈਂ ਤੁਹਾਨੂੰ ਕਹੂੰਗਾ ਵੀ ਲੰਬੀ ਨਹੀਂ ਗੀ, ਮੀਡੀਅਮ ਹਾਈਟ ਆ, ਪਰ ਜਿਹੋ ਜਿਹਾ ਦੋਸਤੋ ਪਸ਼ੂ ਉਹੋ ਜਿਹਾ ਰੇਟ ਮਿਲ ਜੂਗਾ ਤੁਹਾਨੂੰ। ਰੇਟ ਵੀ ਵੀਰ ਤੇ ਜਿਹੜੇ ਬਿਲਕੁਲ ਜਾਇਜ਼ ਤੇ ਦਰਮਿਆਨੇ ਰੇਟ ਹੋਣਗੇ ਇਹਨਾਂ ਵੈੜਾਂ ਤੇ। ਬਾਕੀ ਪੰਜਾਂ ਸੱਤਾਂ ਅੱਠਾਂ ਦਿਨਾਂ ਤੱਕ ਪੂਰੀ ਤਿਆਰੀ ਹੋਊਗੀ ਇਹਦੀ।
ਸੰਧੂ ਸਾਹਿਬ, ਅੱਠ ਦਿਨ ਲੈ ਜਾਊਗਾ ਜੇ ਵੱਛੀ।
ਹਾਂ
ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਕੱਢਿਆ ਵਾ ਵੈੜ ਨੇ।
ਹਾਂ
ਹਾਂਜੀ
ਲਓ ਜੀ, ਠੀਕ ਆ ਗੁਰਲਾਲ ਬਾਈ, ਫਿਰ ਇਹ ਕਿੱਥੋਂ ਕੁ ਤੱਕ ਦੇ ਦੇਣੀ ਹੈ?
ਇਹ ਸੰਧੂ ਸਾਹਿਬ ਮੁੱਲ ਭਲਾ ਪੈਂਤੀ ਛੱਤੀ ਅਠੱਤੀ ਕਰੀ ਜਾਈਏ, ਇਹ ਬੱਤੀ ਹਜ਼ਾਰ ਚੋਂ ਮਾਨਤਾਨ ਕਰਾਂਗੇ ਜੀ।
ਹਾਂ, ਬੱਤੀ ਚੋਂ।
ਛੋਟ ਛੱਪਾ ਹੀ ਹੋਣਾ ਜੇ, ਕੋਈ ਜ਼ਿਆਦਾ ਨਹੀਂ। ਤੁਹਾਨੂੰ ਪਤਾ ਦੂਜਾ ਸੂਆ ਵਹਿੜ ਸੁਣੀ ਆ, ਦੁੱਧ ਤੇਰਾਂ ਚੌਦਾਂ ਕਿਲੋ ਵਹਿੜ ਨੇ ਕੱਢ ਜਾਣਾ ਰਮਾਨ ਨਾਲ ਹੀ।
ਹਾਂ,
ਚਲੋ ਆਪਾਂ ਆਪਣੇ ਪਿੰਡੋਂ ਹੀ ਲਈ ਆ ਜਿਹੜੀ ਗੱਲ ਵਾ, ਦੁੱਧ ਗਿਆਰਾਂ ਬਾਰਾਂ ਕਿਲੋ ਪਹਿਲੇ ਸੂਏ ਵਹਿੜ ਨੇ ਕੱਢਿਆ ਵਾ ਜੀ।
ਓਕੇ। ਹੂੰ, ਚਲੋ ਰੇਟ ਬੱਤੀ ਹਜ਼ਾਰ ਚਲੋ ਹੈ ਵੀ ਜਾਇਜ਼, ਛੋਟਾ ਰੇਟ ਆ।
ਹਾਂ, ਤੋਕੜਾਂ ਵਾਲਾ ਹੀ ਭਾਅ ਵਾ ਸੰਧੂ ਸਾਹਿਬ, ਫਿਰ ਵੀ ਆਪਣੇ ਤੁਹਾਨੂੰ ਪਤਾ ਮੁੱਲ ਨਹੀਂ ਵੱਡੇ ਹੁੰਦੇ, ਆਪਾਂ ਜਾਇਜ਼ ਜਾਇਜ਼ ਮੁੱਲ ਕਰਨੇ ਆ
ਹੂੰ, ਲਓ ਵੀ ਦੋਸਤੋ, ਬੱਤੀ ਹਜ਼ਾਰ ਦੇ ਵਿੱਚ ਮਿਲ ਜੂਗੀ, ਪੰਜ ਸੱਤ ਕੁ ਦਿਨ ਹਜੇ ਲੈ ਜੂਗੀ ਕਰਮਾਂ ਵਾਲੀ। ਬਾਕੀ ਭਰਿਆ ਭਾਂਡਾ, ਬਾਕੀ ਦੁੱਧ ਦੋਸਤੋ ਗਿਆਰਾਂ ਲੀਟਰ ਲੈ ਲਓ, ਬਾਰਾਂ ਲੀਟਰ ਲੈ ਲਓ, ਚੰਗੀ ਸੇਵਾ ਤੇ ਦੁੱਧ ਇਹਨਾਂ ਕੱਢ ਜੂਗੀ, ਠੀਕ ਆ।
ਜੀ। ਜੀ
ਤੇ ਬੱਤੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ। ਥੋੜਾ ਬਹੁਤਾ ਵਿੱਚੋਂ ਮਾਨਤਾਨ ਜਿਹੜਾ ਬਣਿਆ, ਗੁੰਜਾਇਸ਼ ਜੋ ਵੀ ਹੋਈ ਉਹ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਜ਼ਰੂਰ ਹੋ ਜਾਊਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੰਧੂ ਸਾਹਿਬ, ਕਰਾਂਗੇ ਜ਼ਰੂਰ ਜੀ।
ਠੀਕ ਆ ਵੀਰ ਗੁਰਲਾਲ, ਇੱਕ ਆਪਣੇ ਕੋਲ ਆ ਜਿਹੜਾ ਨਗੀਨਾ ਛੋਟਾ ਜਿਹਾ ਆ ਗਿਆ।
ਹਾਂਜੀ, ਇਹ ਸੰਧੂ ਸਾਹਿਬ ਪਹਿਲਾ ਸੂਆ ਸੂਈ ਹੈ ਜੀ।
ਲਓ ਜੀ, ਇਹ ਵੱਛੀ ਪਹਿਲਣ ਹੈ।
ਹਾਂਜੀ ਹਾਂਜੀ, ਪਹਿਲਣਾ ਜੀ।
ਲਓ ਦੋਸਤੋ, ਗਰੇ ਰੰਗ ਦੇ ਵਿੱਚ ਆ, ਸੁਰਮੇ ਰੰਗਾ ਜਿਹਾ ਵਾ, ਇੱਕ ਪੰਜਾਬੀ ਦਾ ਵਰਡ ਆ ਵੀ ਸੁਰਮੇ ਰੰਗਾ, ਠੀਕ ਆ। ਤੇ ਗਰੇ ਕਲਰ ਦੇ ਵਿੱਚ ਆ ਤੇ ਬੇਲ ਬੂਲ ਬੜੀ ਸਪੈਸ਼ਲ ਆ ਵੱਛੀ ਦੀ। ਪਹਿਲਾ ਸੂਆ ਵੀਰ ਦੱਸ ਰਿਹਾ ਵੀ ਪਹਿਲਣ ਵੱਛੀ ਸੂਈ ਆ। ਤੇ ਦਿਨ ਇਹਨੂੰ ਵੀਰ ਗੁਰਲਾਲ ਕਿੰਨੇ ਕੁ ਹੋ ਗਏ ਹੋਊਗੇ?
ਹਾਂਜੀ ਹਾਂਜੀ ਸੰਧੂ ਸਾਹਿਬ ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ, ਮਗਰ ਵੱਛਾ ਜੀ।
ਲਓ ਜੀ, ਮਗਰ ਵੱਛਾ ਤੇ ਪੰਜਵਾਂ ਛੇਵਾਂ ਦਿਨ ਆ ਦੋਸਤੋ।
ਹਾਂਜੀ
ਤੇ ਹੁਣ ਗੁਰਲਾਲ ਭਾਈ ਬੌਲੇ ਤੋਂ ਬਾਹਰ ਦੁੱਧ ਤੇ ਆ ਗਈ, ਕਿੰਨਾ ਕੁ ਆਪਾਂ ਚਵਾ ਦਾਂਗੇ?
ਸੰਧੂ ਸਾਹਿਬ ਐਵੇਂ ਝੂਠ ਮਾਰਨ ਨੂੰ ਕਹਿ ਦਈਏ ਇਹਦੇ ਥੱਲੇ ਦਸ ਕਿਲੋ ਨੌ ਕਿਲੋ, ਆਪਾਂ ਗਲਤ ਨਹੀਂ ਕਹਿਣਾ।
ਹਾਂਜੀ
ਇਹਦੇ ਥੱਲੇ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ, ਅਜੇ ਇਹਨੇ ਵੰਡ ਵੁੰਡ ਨਹੀਂ ਖਾਦਾ, ਨਾ ਮੈਂ ਖੁੱਲ ਕੇ ਪਾਇਆ ਹੀ ਆ ਕੋਈ ਐਵੇਂ ਤੁਹਾਨੂੰ ਕਹੀਏ।
ਹਾਂਜੀ
ਆਪਣੇ ਕੋਲ ਰਾਤੀ ਆਈ ਆ ਤੇ ਚਲੋ ਅਜੇ ਵੰਡ ਪੂਰਾ ਚੁੱਕਿਆ ਵੀ ਨਹੀਂ ਆ।
ਹਾਂਜੀ,
ਅਜੇ ਜਿਹੜਾ ਵਾ ਫਿਲਹਾਲ ਇਹਦੇ ਥੱਲੇ ਸੱਤ ਕਿਲੋ ਹੋਊਗਾ ਜੀ, ਛੇ ਤੋਂ ਸੱਤ ਹੋਊਗਾ, ਸਾਢੇ ਛੇ ਹੋ ਜੇ ਸੱਤ ਹੋ ਜੇ, ਆਪਾਂ ਝੂਠ ਮਾਰ ਕੇ ਨਹੀਂ ਦੇਣਾ।
ਸੱਤ ਕਿਲੋ।
ਇੱਥੇ ਕੋਈ ਭੈਣ ਭਰਾ ਚੋਣ ਆ ਜੇ ਮੁੜ ਕੇ ਕੀ ਮੂੰਹ ਖਾਵਾਂਗੇ, ਜਿੰਨਾ ਹੈਗਾ ਵਾ ਉਹਨਾਂ ਦੱਸਾਂਗੇ।
ਹੂੰ ਹੂੰ ਹੂੰ,
ਭਲਾ ਦੋ ਡੰਗ ਛੱਡ ਕੇ ਤਿੰਨ ਡੰਗ ਚੋ ਲੈਣ, ਤੇ ਆਪਣੇ ਕੋਲ ਦੋ ਦਿਨ ਰਹਿ ਗਈ ਕਰਮ ਵਾਲੀ, ਤੇ ਵੰਡ ਵੁੰਡ ਖਾ ਕੇ ਦੁੱਧ ਦਸ ਕਿਲੋ ਚਵਾ ਦਾਂਗੇ ਤੇ ਡੰਗ 'ਚ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਛੇ ਸੱਤ ਛੇ ਸੱਤ ਹੁਣ ਇੱਕ ਸਟਾਰਟਿੰਗ ਆ, ਕਿਉਂਕਿ ਜਿੱਡੀ ਨਸਲ ਆ ਦੋਸਤੋ ਓਡਾ ਦੁੱਧ ਭਰਨਾ।
ਹਾਂਜੀ
ਬਾਕੀ ਕਰਮਾਂ ਵਾਲੀ ਚੰਗੀ ਸੇਵਾ ਤੇ ਕੋਈ ਵੀਰ ਦਸ ਲੀਟਰ ਚੋਲੇ, ਨੌ ਲੀਟਰ ਚੋਲੇ, ਇੰਨਾ ਕੁ ਦੁੱਧ ਤੁਸੀਂ ਲੈ ਸਕਦੇ ਜੇ ਇਸ ਵੈੜ ਦੇ ਥੱਲਿਓ। ਬਾਕੀ ਵੇਲ ਬੂਲ ਦੀ ਚੰਗੀ ਆ, ਰੰਗ ਰੁੰਗ ਤੁਹਾਨੂੰ ਮੈਂ ਦੱਸਦਾ ਗਰੇ ਜੇ ਕਲਰ ਆ। ਬਾਕੀ ਵੱਛਾ ਮਗਰ ਜਿਹੜਾ ਮੇਲ ਕਾਫ ਇੱਕ ਵਾਰੀ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਉਸ ਤੋਂ ਬਾਅਦ ਖੋਲ ਕੇ ਤਸੱਲੀ ਨਾਲ ਤੋੜ ਕੇ ਤੁਹਾਨੂੰ ਦਿਖਾਉਣੇ ਆ ਵੈੜ। ਆਹ ਦੇਖੋ,
ਸੰਧੂ ਸਾਹਿਬ ਸੀਲ ਸਲੱਗ ਬੜੀ ਆ, ਕੋਈ ਇਹਨੂੰ ਜੋੜ ਨਹੀਂ ਪਾਉਣਾ ਕੱਖ ਨਹੀਂ, ਇਸ ਤਰ੍ਹਾਂ ਹੀ ਬੱਚਾ ਛੱਡੋ ਤੇ ਥੱਲੇ ਬਹਿ ਜਾਓ ਬਸ, ਲੱਤ ਵੀ ਨਹੀਂ ਲਾਊਗੀ।
ਹਾਂ ਠੀਕ ਹੈ ਵੀਰ ਗੁਰਲਾਲ, ਕੱਢ ਲਈਏ ਬਾਹਰ ਨੂੰ ਵੀ।
ਹਾਂਜੀ
ਲਓ ਜੀ, ਸੋ ਦੋਸਤੋ ਪਸ਼ੂ ਨਾਰਮਲ ਤੇ ਜਾਇਜ਼ ਰੇਟ ਆ। ਬਾਕੀ ਛੋਟੇ ਫਾਰਮਰ ਵੀਰ ਵੀ ਹੈਗੇ ਆ ਜਿਨ੍ਹਾਂ ਨੇ ਥੋੜਾ ਪੈਸਾ ਖਰਚ ਕਰਕੇ ਵੀ ਦੋਸਤੋ ਕੰਮ ਚਲਾਉਣਾ, ਠੀਕ ਆ ਜੀ, ਤੇ ਉਹ ਵੀ ਤੁਸੀਂ ਜ਼ਰੂਰ ਇਹਨੂੰ ਹੱਥ ਪਾ ਸਕਦੇ ਜੇ। ਰੇਟ ਵੀ ਵੈੜ ਦਾ ਬਿਲਕੁਲ ਜੈਨੂਅਨ ਤੇ ਜਾਇਜ਼ ਰਹੂਗਾ। ਤੇ ਬਾਕੀ ਵੇਖ ਸਕਦੇ ਜੇ ਤੁਸੀਂ, ਹੈ ਵੀ ਪੂਰੀ ਫੁਰਤੀ ਦੇ ਵਿੱਚ ਹੈ, ਕਿਉਂਕਿ ਪਹਿਲਣ ਨਵੀਂ ਆ। ਗੁਰਲਾਲ ਭਾਈ ਇੱਥੇ ਮਾੜਾ ਖਿਲਾ ਰਹੇ ਹੋ ਜੀ ਇਹਨੂੰ, ਆਹ ਲੈ ਇਹਨੂੰ ਘੁਮਾਇਓ ਜੀ। ਹਾਂਜੀ ਬਸ ਜੀ, ਹਾਂਜੀ ਆਹ ਲਓ ਜੀ।
ਬਾਕੀ ਡਰਦੀਆਂ ਡੁਰਦੀਆਂ ਸੰਧੂ ਸਾਹਿਬ ਸੀਲਸ ਲੱਗ ਤਿੰਨੇ ਬੜੀਆਂ ਵਹਿੜਾਂ।
ਹੂੰ ਲਓ ਵੀ ਦੋਸਤੋ, ਇਹ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਇਹ ਵੈੜ ਦਿਖਾਉਣੀ ਸੀਗੀ, ਸੂਈ ਸਵਾਈ ਆ। ਤੇ ਗੁਰਲਾਲ ਬਾਈ ਇਹਦਾ ਫਿਰ ਕੀ ਕਰਦੇ ਆ ਮੁੱਲ?
ਇਹ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀਏ ਤੀਹ ਹਜ਼ਾਰ ਦੀ ਆਪਾਂ ਦੇਣੀ ਹੈ ਜੀ।
ਤੀਹ ਹਜ਼ਾਰ ਦੀ।
ਹਾਂਜੀ, ਉਹਦੇ ਚੋਂ ਮਾਨਤਾਨ ਚਲੋ ਭੈਣ ਭਰਾਵਾਂ ਦਾ, ਦੂਰੋਂ ਜਿਹੜੇ ਫੋਨ ਕਰਦੇ ਆ ਸੱਜਣ, ਕਈ ਵਾਰੀ ਕਿਰਾਏ ਭਾੜੇ ਜ਼ਿਆਦੇ ਪੈਣੇ ਹੁੰਦੇ, ਕੋਈ ਨਹੀਂ ਮਾਨਤਾਨ ਕਰ ਦਾਂਗੇ ਹੋਰ ਜੀ।
ਆਹ ਤੀਹ ਹਜ਼ਾਰ ਚ। ਠੀਕ ਹੈ ਜੀ।
ਹਾਂਜੀ
ਲਓ ਜੀ, ਤੀਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਠੀਕ ਆ। ਬਾਕੀ ਅਜੇ ਸਟਾਰਟਿੰਗ ਆ, ਦੁੱਧ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਕੋਈ ਛੇਆਂ ਸੱਤਾਂ ਦਿਨਾਂ ਦਾ ਸੂਆ।
ਸੰਧੂ ਸਾਹਿਬ ਐਵੇਂ ਆਪਾਂ ਝੂਠ ਮਾਰ ਦਈਏ ਵੀ ਇਹ ਪੰਦਰਾਂ ਸਤਾਰਾਂ ਕਿਲੋ ਕਰੂਗੀ, ਗਲਤ ਝੂਠ ਮਾਰ ਕੇ ਨਹੀਂ ਡੰਗਰ ਵੇਚਣਾ, ਕਿਉਂਕਿ ਨੇਤਾ ਆਪਾਂ ਮਾਲ ਵੇਚਣਾ, ਇੱਕ ਦਿਨ ਵੇਚ ਕੇ ਤੇ ਹਟ ਨਹੀਂ ਜਾਣਾ।
ਆਹ ਬਿਲਕੁਲ, ਬਸ ਬਸ।
ਦੁੱਧ ਸੰਧੂ ਸਾਹਿਬ ਇਹ ਦਸ ਤੋਂ ਲੈ ਕੇ ਬਾਰਾਂ ਕਿਲੋ ਤੱਕ ਦੇ ਜੂਗੀ।
ਹੂੰ
ਚਲੋ ਗਾਂ ਅਗਲੇ ਦੀ ਸੇਵਾ ਜੀ, ਗਾਂ ਅਗਲੇ ਦੇ ਕਰਮ ਵਾ, ਹੋ ਸਕਦਾ ਇਹ ਚੌਦਾਂ ਪੰਦਰਾਂ ਵੀ ਕਰ ਜੇ, ਪਰ ਆਪਾਂ ਕਹਿੰਦੇ ਆ ਵੀ ਦਸ ਗਿਆਰਾਂ ਕਿਲੋ ਤੇ ਰਮਾਨ ਨਾਲ ਦੇਈ ਜਾਊਗੀ, ਜਿੰਨਾ ਕੁ ਭਾਅ ਵਾ ਉਹਨਾਂ ਕਿੰਨੇ ਦੁੱਧ ਦੇਣਾ ਜੀ।
ਬਿਲਕੁਲ ਠੀਕ ਆ ਜੀ,
ਐਵੇਂ ਮੈਂ ਤੁਹਾਨੂੰ ਝੂਠ ਮਾਰਦਾ ਅੱਜ ਕਹਿਦਾ ਹੋਰ ਤੇ ਇੱਕ ਅਗਲਾ ਹੋਰ ਪੰਦਰਾਂ ਦਿਨਾਂ ਨੂੰ ਤੁਹਾਨੂੰ ਫੋਨ ਲਾਵੇ ਵੀ ਇਹਨੇ ਪੰਦਰਾਂ ਕਿਲੋ ਕਿਹਾ ਸੀ, ਉਹ ਕੰਮ ਨਹੀਂ ਆ।
ਬਿਲਕੁਲ।
ਦੁੱਧ ਇਸ ਵਕਤ ਜਿਹੜਾ ਆਪਾਂ ਸੱਤ ਕਿਲੋ ਠੰਡਾ ਚਵਾ ਦੇਣਾ, ਪੰਜਵਾਂ ਛੇਵਾਂ ਦਿਨ ਸੂਈ ਨੂੰ ਆ, ਤੇ ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਦੁੱਧ ਦੇਈ ਜਾਊਗੀ ਜੀ।
ਹੂੰ ਠੀਕ ਆ ਜੀ। ਲਓ ਦੋਸਤੋ, ਗਿਆਰਾਂ ਬਾਰਾਂ ਕੁ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਉਹ ਵੀਰਾਂ ਦਾ ਵੀ ਰਹੂਗੀ ਉਹਦੀ ਬੈਠ ਦੀ।
ਹਾਂਜੀ
ਬਾਕੀ ਮੈਂ ਨੌ ਦਸ ਕਿਹਾ ਸੀਗਾ ਕਿਉਂਕਿ ਚੰਗੀ ਸੇਵਾ ਤਾਂ ਕੋਈ ਗਿਆਰਾਂ ਬਾਰਾਂ ਲੀਟਰ ਵੀ ਤੁਸੀਂ ਕੱਢ ਸਕਦੇ ਜੇ। ਤੇ ਰੇਟ ਪੜਤਾ ਵੀ ਚਲੋ ਜਾਇਜ਼ ਆ, ਤਾਜ਼ੀ ਸੂਈ ਸਵਾਈ ਆ, ਬੱਚਾ ਨਾਲ ਆ। ਤੇ ਵੀਰ ਗੁਰਲਾਲ, ਇਹ ਪਸ਼ੂ ਸੀ ਅੱਜ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ ਤਿੰਨ ਹੀ ਪਸ਼ੂ ਸੀ।
ਠੀਕ ਆ ਵੀਰ, ਤੇ ਕਰੀਏ ਨੰਬਰ ਸਾਂਝੇ ਆਪਣੇ ਭੈਣ ਭਰਾਵਾਂ ਸੱਜਣਾਂ ਨਾਲ।
ਹਾਂਜੀ ਇਹ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ।
ਹਾਂਜੀ ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ ਤਿੰਨ ਨਗ ਦਿਖਾਉਣੇ ਸੀਗੇ। ਤਿੰਨ ਐਨੀਮਲ ਨੇ, ਦੋ ਸੂਈਆਂ ਸਵਾਈਆਂ ਵਹਿੜਾਂ, ਇੱਕ ਗੱਭਣ, ਤੇ ਤਿੰਨਾਂ ਵਹਿੜਾਂ ਦੇ ਰੇਟ ਭਾਅ ਪੜਤਾ ਬਿਲਕੁਲ ਤੁਹਾਨੂੰ ਸਮਝ ਵਿੱਚ ਆ ਗਿਆ ਹੋਊਗਾ। ਬਾਕੀ ਕਿਸੇ ਵੀਰ ਨੇ ਖਰੀਦਣੀ ਆ, ਘਰ ਆ ਜਾਓ, ਇੱਕ ਵਾਰੀ ਚੋਲੋ, ਦੋ ਟਾਈਮ ਚੋਲੋ, ਸੋਏ ਸੋਇਆ ਪਸ਼ੂ, ਗੱਭਣ ਪਸ਼ੂ ਆਪਣਾ ਦੋਸਤੋ ਚੌਂ ਥਾਨਾਂ ਦੀ ਟਿੱਪ ਕੇ ਤਸੱਲੀ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।